LUDHIANA ਪੁਲਿਸ ਵੀ ਦਿਨ ਰਾਤ ਮਿਹਨਤ ਕਰ ਰਹੀ ਹੈ, ਅਥੱਕ ਹੋ ਕੇ, ਮਤਲਬ ਸੜਕਾਂ ਤੇ ਉਤਰ ਕੇ, ਮੋਹਰੀ ਹੋ ਕੇ ਲੋਕਾਂ ਦੀ ਜਾਨ ਬਚਾਉਣ ਲਈ, ਪਰ ਕੁਝ ਪੁਲਿਸ ਵਾਲੇ, ਕੁਝ ਕਰਮਚਾਰੀ ਐਦਾਂ ਦੇ ਨੇ ਜਿਨ੍ਹਾਂ ਦੀਆਂ ਕੁਝ ਹਰਕਤਾਂ ਕਰਕੇ ਪੂਰਾ ਪੁਲਿਸ ਪ੍ਰਸ਼ਾਸਨ ਹੈ, ਉਹਦੀ ਛਵੀ ਹੈ ਜਿਹੜੀ ਖਰਾਬ ਹੋ ਰਹੀ ਹੈ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਆਮ ਤੌਰ ਤੇ ਹੈ ਕਿ ਜਿਹੜੀ ਤੁਹਾਡੀ ਮਾੜੀ ਗੱਲ ਹੈ ਉਹ ਜਰਾ ਜਲਦੀ ਫੈਲਦੀ ਹੈ ਤੇ ਚੰਗਿਆਈ ਨੂੰ ਫੈਲਾਉਣ ਵਾਸਤੇ ਥੋੜ੍ਹਾ ਜਿਹਾ ਟਾਈਮ ਲੱਗਦਾ।
ਟਾਈਮ ਲੱਗ ਜੀ, ਮਾੜਾ ਹੀ ਕਹਿਣਾ।
ਮਾੜੀ ਨੂੰ ਤਾਂ ਲੋਕਾਂ ਨੇ ਮਾੜਾ ਹੀ ਕਹਿਣਾ। ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਸਮਾਜ ਵਿੱਚ ਉਹ ਚੰਗੇ ਕੰਮ ਕਰੀਏ ਜਿਹਦੇ ਨਾਲ ਜਿੱਥੇ ਸਾਡੇ ਆਪਣੇ ਆਪ ਨੂੰ, ਸਾਡੇ ਪਰਿਵਾਰਾਂ ਨੂੰ ਸਾਡੇ 'ਤੇ ਮਾਣ ਹੋਵੇ, ਉੱਥੇ ਅਸੀਂ ਜਿਹੜੇ ਖੇਤਰ 'ਚ ਸਰਵਿਸ ਕਰਦੇ ਹਾਂ ਸਾਡੇ ਖੇਤਰ 'ਚ ਵੀ ਸਾਡਾ ਮਾਣ ਜਿਹੜਾ ਹੈਗਾ ਸਾਨੂੰ ਮਹਿਸੂਸ ਹੋਵੇ।
ਹਾਂਜੀ ਜੀ,
ਸਾਨੂੰ ਹਮੇਸ਼ਾ ਚੰਗੇ ਕੰਮ ਜਿਹੜੇ ਹੈਗੇ ਆ ਉਹ ਕਰਨੇ ਚਾਹੀਦੇ ਆ।
ਕਰਨੇ ਚਾਹੀਦੇ। ਸੋ ਸਰ, ਜਿਵੇਂ ਗੱਲ ਕਰ ਰਹੇ ਹਾਂ, ਇੰਨਾ ਮੁਸ਼ਕਿਲ ਦੌਰ ਚੱਲ ਰਿਹਾ ਹੈ, LUDHIANA ਪੁਲਿਸ ਵੱਲੋਂ ਕਿਸ ਤਰੀਕੇ ਨਾਲ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਅੱਗੇ ਹੋ ਕੇ? ਜਿਵੇਂ ਕਿ ਲੋਕਡਾਊਨ ਲੱਗਿਆ ਹੋਇਆ, ਅੱਧਾ ਕਿ ਰੁਜ਼ਗਾਰ ਨਹੀਂ ਚੱਲ ਰਹੇ ਉਹਨੇ, ਲੋਕਾਂ ਤੇ ਪਹਿਲਾਂ ਹੀ ਆਰਥਿਕ ਬੋਝ ਬਹੁਤ ਪਿਆ ਹੋਇਆ, ਕਿਉਂਕਿ ਉਹੀ ਕਮਾਉਣਾ ਹੈ, ਉਹੀ ਚੀਜ਼ਾਂ ਖਾਣੀਆਂ ਨੇ। ਔਰ ਇੱਕ ਪਾਸੇ ਜੇ ਚਲਾਨਾਂ ਦੀ ਗੱਲ ਕਰੀਏ, ਬਹੁਤ ਜ਼ਿਆਦਾ ਹੈਵੀ ਚਲਾਨ ਜਿਹੜੇ ਕੱਟੇ ਜਾਂਦੇ ਨੇ ਲੋਕਾਂ ਨੂੰ, ਤੁਹਾਨੂੰ ਨਹੀਂ ਲੱਗਦਾ ਇਹਦੇ ਨਾਲ ਜਨਤਾ ਦੀ ਜੇਬ ਤੇ ਆ ਹੋਰ ਵੀ ਵਾਧੂ ਬੋਝ ਪੈਂਦਾ ਹੈ?
ਉਹਦੇ ਵਿੱਚ ਇੱਕ ਹੀ ਇੱਕ ਮਕਸਦ ਹੈ, ਉਹ ਮਕਸਦ ਹੈ ਕਿ ਆਪਾਂ ਇਸ ਬਿਮਾਰੀ ਨੂੰ ਫੈਲਣ ਤੋਂ ਰੋਕਣਾ ਕਿਵੇਂ ਹੈ। ਉਹਦੇ ਵਿੱਚ ਆਪਾਂ ਜਿਹੜੀਆਂ ਨਿਰਧਾਰਤ ਸ਼ਰਤਾਂ ਹੈ, ਜੇ ਅਸੀਂ ਉਹਨਾਂ ਸ਼ਰਤਾਂ ਨੂੰ ਮੰਨਦੇ ਹਾਂ, ਉਹਨਾਂ ਨੂੰ ਨਹੀਂ ਤੋੜਦੇ, ਤਾਂ ਫਿਰ ਸਾਨੂੰ ਕਿਸੇ ਵੀ ਤਰ੍ਹਾਂ ਦਾ ਜੁਰਮਾਨਾ ਦੇਣ ਦੀ ਲੋੜ ਨਹੀਂ ਪੈਂਦੀ।
ਪੁਲਿਸ ਵਾਲਿਆਂ ਤੇ ਜ਼ਿੰਮੇਵਾਰੀ ਦਾ ਸਵਾਲ ਹੁੰਦਾ ਹੈ, ਇਹਨਾਂ ਨੂੰ ਖੁਦ ਤੋਂ ਜ਼ਿਆਦਾ ਦੂਜਿਆਂ ਦਾ ਖਿਆਲ ਹੁੰਦਾ ਹੈ। ਤੇ S M Z news ਦੇ ਦਾ ਸਪੈਸ਼ਲ Kiran Show ਦੇ ਵਿੱਚ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਦਿਨ ਰਾਤ ਅਥੱਕ ਮਿਹਨਤ ਕਰ ਰਹੇ ਨੇ ਲੁਧਿਆਣੇ ਦੀ ਟ੍ਰੈਫਿਕ ਨੂੰ ਕੰਟਰੋਲ ਦੇ ਵਿੱਚ ਕਰਨ ਲਈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ A C P traffic police of Ludhiana Gurdev Singh ji ਦੀ, ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ ਕਿ ਮੌਜੂਦਾ ਹਾਲਾਤ ਜੋ ਚੱਲ ਰਹੇ ਨੇ, ਅਜਿਹੇ ਦੇ ਵਿੱਚ ਕਿਸ ਤਰ੍ਹਾਂ ਦੇ ਸਟੈਪਸ ਨੇ ਜਿਹੜੇ TRAFFIC POLICE ਵੱਲੋਂ ਲਏ ਜਾ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋ ਸਕਦਾ ਹੈ। ਇਸ ਦੇ ਨਾਲ ਹੀ ਜਾਣਾਂਗੇ ਕਿ ਹਾਲਾਤ ਜੋ ਹੋ ਰਹੇ ਨੇ ਉਹਨਾਂ ਤੇ ਕਿਵੇਂ ਕਾਬੂ ਪਾਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਕਹਿੰਦੇ ਨੇ ਕਿ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਤੇ ਜਿਸ ਤਰੀਕੇ ਨਾਲ ਪੁਲਿਸ ਵਾਲਿਆਂ ਦੀ ਛਵੀ ਹੈ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਬਾਰੇ ਵੀ ਵਿਸਥਾਰ ਨਾਲ ਗੱਲਬਾਤ ਕਰਾਂਗੇ ਗੁਰਦੇਵ ਸਰ ਨਾਲ। ਸਤਿ ਸ਼੍ਰੀ ਅਕਾਲ ਸਰ, The Kiran Show ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਠੀਕ ਹੈ, Thank you ਜੀ।
ਸਰ, ਵੈਸੇ ਤਾਂ ਤੁਹਾਡੇ ਕੋਲ ਬਹੁਤ ਸਾਰੇ ਮੈਡਲਸ ਨੇ, ਲਿਸਟਾਂ ਦੀ ਜੇ ਨਾਮ ਲੈਣਾ ਸ਼ੁਰੂ ਕਰਾਂ ਤਾਂ ਬਹੁਤ ਜ਼ਿਆਦਾ ਹੋ ਜਾਏਗਾ, ਪਰ ਰੀਸੈਂਟਲੀ ਤੁਹਾਨੂੰ ਅਵਾਰਡ ਮਿਲਿਆ ਹੈ ਨੈਸ਼ਨਲ ਰੋਡ ਸੇਫਟੀ ਅਵਾਰਡ, ਉਹਦੇ ਲਈ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ ਤੇ ਅਸੀਂ ਚਾਹੁੰਦੇ ਹਾਂ ਥੋੜਾ ਜਿਹਾ ਉਹਦੇ ਬਾਰੇ ਆਪ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ thank you ਜੀ। ਰੋਡ ਸੇਫਟੀ ਦੇ ਫੀਲਡ 'ਚ ਮੈਂ ਪਿਛਲੇ ਕਰੀਬ ਚਾਰ ਸਾਲ ਤੋਂ ਹੀ ਡਿਊਟੀ ਨਿਭਾ ਰਿਹਾ ਅਤੇ ਬਤੌਰ ACP ਟ੍ਰੈਫਿਕ LUDHIANA ਜਿਹੜੀ ਮੇਰੀ ਸਰਵਿਸ ਆ ਉਹਦੇ 'ਚ ਮੈਂ ਰੋਡ ਸੇਫਟੀ ਨੂੰ ਲੈ ਕੇ ਸਿਰਫ ਟ੍ਰੈਫਿਕ ਨੂੰ ਰੈਗੂਲੇਟ ਕਰਾਉਣਾ ਆਪਣੀ ਡਿਊਟੀ ਨਾ ਸਮਝ ਕੇ ਮੈਂ ਸੜਕ ਤੇ ਹੁੰਦੇ ਹਾਦਸਿਆਂ ਨੂੰ ਘੱਟ ਕਰਕੇ ਬਹੁਤ ਕੀਮਤੀ ਜਾਨਾਂ ਨੂੰ ਬਚਾਉਣ ਵਾਸਤੇ ਮੈਂ ਯਤਨ ਕਰਦਾ ਰਹਿੰਦਾ ਜਿਹਦੇ 'ਚ ਮੇਰੀ ਉਹ ਚਾਹੇ ਬਲੈਕ ਸਪੌਟਸ ਦੀ ਗੱਲ ਹੋਵੇ ਜਾਂ ਰੂਟੀਨ 'ਚ ਜਿਹੜੇ ਸੜਕੀ ਹਾਦਸੇ ਹੈ ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜੀ ਮੇਰੀ ਕਵਾਇਦ ਹੈ ਉਹ ਚੱਲਦੀ ਰਹਿੰਦੀ ਹੈ।
ਜੀ। ਜੀ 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 ਹੂੰ ਜੀ
ਤੇ ਜਦੋਂ ਅਸੀਂ ਕੋਈ ਅਜਿਹੇ ਕੰਮ ਕਰਦੇ ਹਾਂ ਤਾਂ ਸਾਨੂੰ ਜਿਹੜੇ ਸਾਡੇ ਸੀਨੀਅਰ ਆਫੀਸਰ ਨੇ ਉਹ ਵੀ ਅਬਜ਼ਰਵ ਕਰਦੇ ਆ ਤੇ ਸਰਕਾਰਾਂ ਵੀ ਸਾਡੀਆਂ ਅਬਜ਼ਰਵ ਕਰਦੀਆਂ ਤੇ ਟਾਈਮ ਟਾਈਮ ਤੇ ਰਿਕਮੈਂਡੇਸ਼ਨ ਹੁੰਦੀ ਹੈ।
ਜੀ ਬਿਲਕੁਲ।
ਤਾਂ ਮੇਰਾ ਵੀ ਇਸ ਵਾਰ ਜਿਹੜਾ ਨੈਸ਼ਨਲ ਰੋਡ ਸੇਫਟੀ ਅਵਾਰਡ ਵਾਸਤੇ ਮੇਰਾ ਨਾਂ ਜਿਹੜਾ ਹੈਗਾ ਸਾਡੀ ਸਟੇਟ ਗੌਰਮੈਂਟ ਵੱਲੋਂ ਭੇਜਿਆ ਗਿਆ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਜਦੋਂ ਮੈਨੂੰ ਵੀ ਨੈਸ਼ਨਲ ਰੋਡ ਸੇਫਟੀ ਅਵਾਰਡ ਵਾਸਤੇ ਚੁਣਿਆ ਗਿਆ।
ਜੀ ਜੀ ਬਿਲਕੁਲ।
ਤੇ ਮੈਂ ਧੰਨਵਾਦੀ ਹਾਂ ਉਹਨਾਂ ਸਾਰੇ ਮੇਰੇ ਸੀਨੀਅਰ ਅਫਸਰਸ ਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਮੇਰੇ ਨਾਂ ਦੀ ਰਿਕਮੈਂਡੇਸ਼ਨ ਕੀਤੀ।
ਜੀ।
ਉਹਦੇ ਨਾਲ ਹੀ ਮੈਂ ਧੰਨਵਾਦੀ ਹਾਂ ਉਹਨਾਂ ਸਾਰੇ ਸਾਡੇ ਜਿਹੜੇ ਲੋਕ ਨੇ ਜਿਹੜੇ LUDHIANA ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਉਣ ਵਾਸਤੇ ਸਾਡਾ ਜਿਹੜਾ ਹੈਗਾ ਸਾਥ ਦੇ ਰਹੇ ਨੇ।
ਜੀ ਜੀ ਜੀ
ਤੇ ਨਾਲ ਦੀ ਨਾਲ ਮੈਂ ਉਹਨਾਂ ਨੂੰ ਅਪੀਲ ਵੀ ਕਰਨੀ ਚਾਹਾਂਗਾ ਕਿ ਆਓ ਆਪਾਂ ਇਕਜੁੱਟ ਹੋ ਕੇ LUDHIANA ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਈਏ।
ਜੀ ਬਿਲਕੁਲ। ਸਰ, ਇੰਨਾ ਮੁਸ਼ਕਿਲ ਦੌਰ ਚੱਲ ਰਿਹਾ, ਜਿਸ ਤਰੀਕੇ ਨਾਲ ਪੂਰਾ ਦੇਸ਼ ਹੈ ਜਿਹੜਾ ਕਰੋਨਾ ਕਾਲ ਨਾਲ ਜੂਝ ਰਿਹਾ ਹੈ, ਪੁਲਿਸ ਪ੍ਰਸ਼ਾਸਨ ਹੈ ਜਿਹੜਾ, ਲੁਧਿਆਣੇ ਸ਼ਹਿਰ ਦੀ ਜੇ ਗੱਲ ਕਰੀਏ, LUDHIANA ਪੁਲਿਸ ਵੀ ਦਿਨ ਰਾਤ ਮਿਹਨਤ ਕਰ ਰਹੀ ਹੈ ਅਥੱਕ ਹੋ ਕੇ, ਮਤਲਬ ਸੜਕਾਂ ਤੇ ਉਤਰ ਕੇ, ਮੋਹਰੀ ਹੋ ਕੇ ਲੋਕਾਂ ਦੀ ਜਾਨ ਬਚਾਉਣ ਲਈ। ਪਰ ਕੁਝ ਪੁਲਿਸ ਵਾਲੇ, ਕੁਝ ਕਰਮਚਾਰੀ ਐਦਾਂ ਦੇ ਨੇ ਜਿਨ੍ਹਾਂ ਦੀਆਂ ਕੁਝ ਹਰਕਤਾਂ ਕਰਕੇ ਪੂਰਾ ਪੁਲਿਸ ਪ੍ਰਸ਼ਾਸਨ ਹੈ ਉਹਦੀ ਛਵੀ ਹੈ ਜਿਹੜੀ ਖਰਾਬ ਹੋ ਰਹੀ ਹੈ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਸਮਾਜ ਦੇ ਵਿੱਚੋਂ ਹੀ ਜਿਹੜੇ ਹੈਗੇ ਆ ਅਲੱਗ-ਅਲੱਗ ਡਿਪਾਰਟਮੈਂਟ 'ਚ ਲੋਕ ਜਾਂਦੇ ਆ, ਜਿਵੇਂ ਅਸੀਂ ਵੀ ਸਮਾਜ ਦੇ ਵਿੱਚੋਂ ਹੀ ਚੁਣ ਕੇ ਆਉਂਦੇ ਆ
ਜੀ ਬਿਲਕੁਲ। ਹੂੰ
ਤੇ ਜਿਵੇਂ ਸਮਾਜ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਉਸੇ ਤਰ੍ਹਾਂ ਕਿਸੇ ਵੀ ਡਿਪਾਰਟਮੈਂਟ 'ਚ ਹਰ ਤਰ੍ਹਾਂ ਦੇ ਲੋਕ ਹੁੰਦੇ ਆ।
ਬਿਲਕੁਲ, ਹਰ ਤਰ੍ਹਾਂ ਦੇ ਲੋਕ ਹੁੰਦੇ ਆ ਜੀ।
ਤੇ ਸਾਡੀ ਜਿਹੜੀ ਫੋਰਸ ਹੈ ਉਹ ਕਿਉਂਕਿ ਯੂਨੀਫਾਰਮ ਫੋਰਸ ਹੈ, ਕੋਈ ਇੱਕ ਗਲਤੀ ਕਰਦਾ ਤਾਂ ਲੋਕ ਸਾਰੇ ਉਸੇ ਨਜ਼ਰ ਨਾਲ ਸਭ ਨੂੰ ਦੇਖਣ ਲੱਗ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ।
ਪਰੰਤੂ ਜਿਹੜਾ ਅਜੋਕਾ ਸਮਾਂ ਉਹ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਵੀ ਜਿਹੜੀ ਗੱਲ ਹੈ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਬਹੁਤ ਛੇਤੀ ਜਿਹੜੀ ਹੈਗੀ ਫੈਲ ਜਾਂਦੀ ਹੈ।
ਸੋਸ਼ਲ ਮੀਡੀਆ ਦਾ ਜਾਂ ਫੈਲ ਜਾਂਦੀ ਹੈ, ਹਾਂਜੀ।
ਤੇ ਇੱਕ ਆਮ ਤੌਰ ਤੇ ਹੈ ਕਿ ਜਿਹੜੀ ਤੁਹਾਡੀ ਮਾੜੀ ਗੱਲ ਹੈ ਉਹ ਜਰਾ ਜਲਦੀ ਫੈਲਦੀ ਹੈ ਤੇ ਚੰਗਿਆਈ ਨੂੰ ਫੈਲਾਉਣ ਵਾਸਤੇ ਥੋੜ੍ਹਾ ਜਿਹਾ ਟਾਈਮ ਲੱਗਦਾ।
ਚੰਗੀ ਬਿਲਕੁਲ ਟਾਈਮ ਲੱਗ ਜਾਂਦਾ ਜੀ।
ਤੇ ਜੇ ਗੱਲ ਕਰਦੇ ਹਾਂ ਕੋਈ ਵੀ ਅਵੇਅਰਨੈਸ ਡਰਾਈਵ ਦੀ, ਜਿਵੇਂ ਮੈਂ ਟ੍ਰੈਫਿਕ ਦੀ ਜੇ ਗੱਲ ਕਰਦਾ, ਅਸੀਂ ਟ੍ਰੈਫਿਕ ਦੀਆਂ ਜਿਹੜੀਆਂ ਅਵੇਅਰਨੈਸ ਡਰਾਈਵ ਚਲਾਉਂਦੇ ਹਾਂ ਉਹਨਾਂ ਨੂੰ ਫੈਲਾਉਣ ਵਾਸਤੇ, ਉਹਨਾਂ ਨੂੰ ਸਪਰੈਡ ਕਰਨ ਵਾਸਤੇ ਸਾਨੂੰ ਬੜੀ ਮਿਹਨਤ ਕਰਨੀ ਪੈਂਦੀ ਹੈ।
ਹੂੰ ਬਿਲਕੁਲ।
ਤੇ ਉਹੋ ਜਿਹੀਆਂ ਜਿਹੜੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਨੈਗੇਟਿਵ ਨੇ, ਉਹ ਜਰਾ ਜਲਦੀ ਫੈਲਦੀਆਂ ਨੇ, ਤੇ ਜਿਹੜੀਆਂ ਚੰਗੀਆਂ ਗੱਲਾਂ ਨੇ ਤੇ ਉਹ ਚੰਗੇ ਲੋਕਾਂ ਦੇ ਜਿਹੜੇ ਚੰਗੇ ਕੰਮ ਹੈ, ਉਹ ਥੋੜ੍ਹਾ ਦੇਰ ਨਾਲ ਫੈਲਦੇ ਆ।
ਜਲਦੀ ਫੈਲ ਜਾਂਦੀ। ਹੂੰ ਹੂੰ ਦੇਰ ਨਾਲ ਫੈਲਦੇ ਨੇ, ਬਿਲਕੁਲ
ਜੀ, ਇਸ ਤਰ੍ਹਾਂ ਹੀ ਕੋਈ ਵੀ ਜਦੋਂ ਘਟਨਾ ਘਟਦੀ ਹੈ ਤਾਂ ਉਹ ਜਿਉਂ ਹੀ ਮਤਲਬ ਮੀਡੀਆ 'ਚ ਆਉਂਦੀ ਹੈ, ਤੇ ਕਈ ਵਾਰੀ ਤਾਂ ਮੈਂ ਦੇਖਿਆ ਵੀ ਮੀਡੀਆ 'ਚ ਗੱਲ ਆਉਂਦੀ ਆਉਣ ਦੇ ਨਾਲ ਹੀ ਇੱਕਦਮ ਉਹਦਾ ਬਹੁਤ ਬਹੁਤ ਖੁੱਲ੍ਹੇ ਤੌਰ 'ਤੇ ਜਿਹੜਾ ਹੈਗਾ ਖਿਲਾਰਾ ਪੈ ਜਾਂਦਾ, ਤੇ ਗੱਲ ਜਿਹੜੀ ਹੈਗੀ ਹੈ ਉਹ ਗੱਲ ਮਾੜੀ ਗੱਲ ਹੈ ਜਿਹੜੀ, ਤਾਂ ਮਾੜੀ ਨੂੰ ਤਾਂ ਲੋਕਾਂ ਨੇ ਮਾੜਾ ਹੀ ਕਹਿਣਾ।
ਬਿਲਕੁਲ ਬਿਲਕੁਲ। ਮਾੜਾ ਹੀ ਕਹਿਣਾ, ਹਾਂਜੀ
ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਸਮਾਜ ਵਿੱਚ ਉਹ ਚੰਗੇ ਕੰਮ ਕਰੀਏ ਜਿਹਦੇ ਨਾਲ ਜਿੱਥੇ ਸਾਡੇ ਆਪਣੇ ਆਪ ਨੂੰ, ਸਾਡੇ ਪਰਿਵਾਰਾਂ ਨੂੰ ਸਾਡੇ 'ਤੇ ਮਾਣ ਹੋਵੇ, ਉੱਥੇ ਅਸੀਂ ਜਿਹੜੇ ਖੇਤਰ 'ਚ ਸਰਵਿਸ ਕਰਦੇ ਹਾਂ, ਸਾਡੇ ਖੇਤਰ 'ਚ ਵੀ ਸਾਡਾ ਮਾਣ ਜਿਹੜਾ ਹੈਗਾ ਸਾਨੂੰ ਮਹਿਸੂਸ ਹੋਵੇ।
ਜੀ,
ਸਾਨੂੰ ਹਮੇਸ਼ਾ ਚੰਗੇ ਕੰਮ ਜਿਹੜੇ ਹੈਗੇ ਆ ਉਹ ਕਰਨੇ ਚਾਹੀਦੇ।
ਕਰਨੇ ਚਾਹੀਦੇ ਨੇ ਜੀ। ਸਰ, ਇੱਕ ਪਾਸੇ ਤਾਂ ਸਰਕਾਰੀ ਗਾਈਡਲਾਈਨਸ ਨੇ ਜਿਹੜੀਆਂ ਥੋੜੇ ਕੁ ਦਿਨ ਬਾਅਦ ਬਦਲ ਜਾਂਦੀਆਂ ਨੇ, ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਗਾਈਡਲਾਈਨਸ ਚੱਲ ਕਿਹੜੀਆਂ ਰਹੀਆਂ ਨੇ ਰੀਸੈਂਟਲੀ, ਤੇ ਉਸ ਤੋਂ ਇਲਾਵਾ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਉਸ ਅਕੋਰਡਿੰਗ ਸਖਤਾਈ ਕਰਨੀ ਪੈਂਦੀ ਹੈ, ਪਰ ਕਈ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਗਾਈਡਲਾਈਨਸ ਦਾ, ਉਹਨਾਂ ਤੇ ਵੀ ਸਰਕਾਰ ਪੁਲਿਸ ਨੂੰ ਸਖਤਾਈ ਕਰਨੀ ਪੈਂਦੀ ਹੈ।
ਜੀ।
ਕਿੰਨਾ ਕੁ ਪ੍ਰੋਬਲਮ ਆਉਂਦੀ ਹੈ ਇਸ ਚੀਜ਼ ਨੂੰ ਲੈ ਕੇ, ਤੇ ਕਾਰਪੋਰੇਸ਼ਨ ਦੀ ਜੇ ਗੱਲ ਕਰੀਏ, ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ?
ਜੀ, ਤੁਹਾਡਾ ਜਿਹੜਾ ਸਵਾਲ ਹੈ ਉਹ ਬਹੁਤ ਵਾਜਬ ਹੈ, ਕਿਉਂਕਿ ਜੋ ਹੁਣ ਹਾਲਾਤ ਚੱਲ ਰਹੇ ਨੇ, ਕੋਵਿਡ ਦੇ ਪੇਸ਼ੈਂਟਸ ਦੀ ਗਿਣਤੀ ਦੇ ਅਕੋਰਡਿੰਗਲੀ ਜਿਹੜੀਆਂ ਸਾਡੇ ਸਾਡੀਆਂ ਸਰਕਾਰਾਂ ਨੂੰ ਉਸ ਤਰ੍ਹਾਂ ਦੀਆਂ ਪਾਬੰਦੀਆਂ ਲਾਉਣੀਆਂ ਪੈਂਦੀਆਂ ਨੇ।
ਜੀ। ਹੂੰ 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 ਜੀ
ਪਿਛਲੇ ਦਿਨ ਤੁਸੀਂ ਦੇਖਿਆ ਕਿ ਕੋਵਿਡ ਦਾ ਜਿਹੜਾ ਬੜਾ ਭਿਆਨਕ ਰੂਪ ਜਿਹੜਾ ਹੈਗਾ ਉਹ ਸਾਡੇ ਸਾਹਮਣੇ ਆਇਆ, ਤੇ ਪਿਛਲੇ ਦਿਨੀ ਮਤਲਬ ਬਹੁਤ ਤੇਜ਼ੀ ਨਾਲ ਜਿਹੜਾ ਕੋਵਿਡ ਨੇ ਸਾਡੇ ਸਾਰੇ ਪਰਿਵਾਰਾਂ ਨੂੰ ਤਕਰੀਬਨ ਜਕੜ ਲਿਆ, ਤੇ ਅਜਿਹੀ ਜਿਹੜੀ ਕੋਵਿਡ ਦੀ ਜਿਹੜੀ ਸਪੀਡ ਸੀਗੀ ਉਹਨੂੰ ਤੋੜਨ ਵਾਸਤੇ, ਉਸ ਸਪੀਡ ਨੂੰ ਰੋਕਣ ਵਾਸਤੇ ਸਾਡੀਆਂ ਸਰਕਾਰਾਂ ਨੂੰ ਗਾਈਡਲਾਈਨਸ ਨਵੀਆਂ ਜਾਰੀ ਕਰਨੀਆਂ ਪਈਆਂ, ਜਿਹਦੇ ਵਿੱਚ ਜਿਵੇਂ ਆਪਾਂ ਦੇਖਿਆ ਕਿ LUDHIANA ਸ਼ਹਿਰ ਵਿੱਚ ਸਵੇਰੇ ਪੰਜ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਜਿਹੜਾ ਹੈਗਾ ਸਾਰੇ ਤਰ੍ਹਾਂ ਦੀਆਂ ਦੁਕਾਨਾਂ ਨੂੰ ਖੋਲ੍ਹਣ ਦਾ ਸਮਾਂ ਜਿਹੜਾ ਰੱਖਿਆ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹੂੰ ਹੂੰ ਬਾਰਾਂ ਹੂੰ
ਉਸ ਤੋਂ ਬਾਅਦ ਬਾਰਾਂ ਵਜੇ ਤੋਂ ਲੈ ਕੇ ਤੜਕੇ ਪੰਜ ਵਜੇ ਤੱਕ, ਸਵੇਰੇ ਪੰਜ ਵਜੇ ਤੱਕ ਜਿਹੜਾ ਹੈਗਾ ਲੋਕਡਾਊਨ ਜਿਹੜਾ ਹੈਗਾ ਲਗਾ ਕੇ ਰੱਖਿਆ ਗਿਆ।
ਜੀ
ਇਹਦੇ ਪਿੱਛੇ ਕਾਰਨ ਸਿਰਫ ਤੇ ਸਿਰਫ ਇੱਕ ਹੀ ਕਾਰਨ ਹੈ ਕਿ ਇਹਦੀ ਕੜੀ ਨੂੰ, ਕੋਵਿਡ ਦੀ ਕੜੀ ਨੂੰ ਤੋੜਿਆ ਜਾਵੇ, ਕਿਉਂਕਿ ਕੋਵਿਡ ਦੀ ਕੜੀ ਨੂੰ ਤੋੜਨ ਦਾ ਜਿਹੜਾ ਇੱਕੋ ਇੱਕ ਮਾਧਿਅਮ ਹੈ ਕਿ ਜਿਹੜਾ ਸਾਡਾ ਨਿੱਜੀ ਸੰਪਰਕ ਹੈਗਾ, ਨਿੱਜੀ ਸੰਪਰਕ ਨੂੰ ਕਿਵੇਂ ਨਾ ਕਿਵੇਂ ਘੱਟ ਕੀਤਾ ਜਾਵੇ ਤਾਂ ਕਿ ਜਿਹੜੀ ਇਹ ਬਿਮਾਰੀ ਆ ਆਪਣੇ ਪੈਰ ਜਿਹੜੇ ਪਸਾਰਨ ਤੋਂ ਰੁਕੇ।
ਜੀ ਤੋੜਿਆ, ਬਿਲਕੁਲ ਬਿਲਕੁਲ ਜੀ।
ਜੀ
ਤੇ ਸਰ, ਹੁਣ ਗਾਈਡਲਾਈਨਸ ਵਿੱਚ ਹੋਰ ਚੇਂਜਸ ਆਏ ਨੇ ਕਿ ਇਹਨੂੰ ਇੱਕ ਘੰਟਾ ਵਧਾ ਦਿੱਤਾ ਗਿਆ ਲੋਕਾਂ ਦੀ ਮੰਗ ਨੂੰ ਵੇਖਦੇ ਹੋਏ। ਇਹਦੇ ਨਾਲ ਤੁਹਾਨੂੰ ਕੀ ਲੱਗਦਾ ਥੋੜੀ ਜਿਹੀ ਰਾਹਤ ਮਿਲੇਗੀ ਟ੍ਰੈਫਿਕ ਨੂੰ? ਕਿਉਂਕਿ ਇੱਕਦਮ ਇਕੱਠ ਹੋ ਜਾਂਦਾ ਸੀ, ਕਿਉਂਕਿ ਟਾਈਮ ਸ਼ਾਰਟ ਹੁੰਦਾ ਸੀ, ਲੋਕਾਂ ਨੇ ਕੰਮਾਂ ਤੇ ਵੀ ਜਾਣਾ ਸੀ, ਸ਼ਾਪਿੰਗ ਵੀ ਕਰਨੀ ਹੁੰਦੀ ਸੀ, ਸਮਾਨ ਵੀ।
ਜੀ
ਕੀ ਲੱਗਦਾ ਤੁਹਾਨੂੰ ਕਿ ਇਹਦੇ ਨਾਲ ਥੋੜਾ ਜਿਹੀ ਰਾਹਤ ਮਿਲੇਗੀ?
ਜੀ ਇੱਦਾਂ ਕਿ ਜਿਵੇਂ ਹੁਣ ਪੰਜ ਵਜੇ ਤੋਂ ਲੈ ਕੇ ਸਵੇਰੇ ਬਾਰਾਂ ਵਜੇ ਤੱਕ ਦਾ ਸਮਾਂ ਸੀ, ਸਿਰਫ ਸੱਤ ਘੰਟੇ ਦਾ ਸਮਾਂ, ਉਹਦੇ ਵਿੱਚ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ ਉਹ ਇੱਕ ਪਰਿਵਾਰ ਦਾ ਜਿਹੜਾ ਮੁਖੀ ਹੁੰਦਾ ਉਹਨੇ ਉਹ ਵੀ ਇਕੱਠੀਆਂ ਕਰਨੀਆਂ, ਰੋਟੀ ਪਾਣੀ ਦਾ ਸਾਧਨ ਵੀ ਬਣਾਉਣਾ, ਕੋਈ ਰੁਜ਼ਗਾਰ ਜਿਹੜੇ ਹੈਗੇ ਆ, ਜਿਹੜੇ ਰੁਜ਼ਗਾਰ ਦਸ ਦਸ ਬਾਰਾਂ ਬਾਰਾਂ ਘੰਟੇ ਖੁੱਲ੍ਹਦੇ ਸੀ, ਉਹ ਜਿਹੜੇ ਹੈਗੇ ਆ ਸੱਤ ਘੰਟੇ, ਉਹ ਵੀ ਜਿਹੜਾ ਅਰਲੀ ਟਾਈਮ ਹੈ ਜਿਹੜਾ ਸਵੇਰੇ ਪੰਜ ਵਜੇ ਤੋਂ ਲੈ ਕੇ ਜੇ ਆਪਾਂ ਅੱਠ ਨੌ ਵਜੇ ਤੱਕ ਦਾ ਸਮਾਂ ਜਿਹੜਾ ਹੈਗਾ, ਉਹਦੇ 'ਚ ਤਾਂ ਤਕਰੀਬਨ ਲੋਕ ਉੱਠਦੇ ਵੀ ਹੈਗੇ ਲੇਟ ਉੱਠਦੇ ਆ।
ਜੀ ਬਿਲਕੁਲ ਬਿਲਕੁਲ ਜੀ, ਕੰਮ ਤੇ ਵੀ ਜਾਣਾ, ਬਿਲਕੁਲ ਬਿਲਕੁਲ। ਹੂੰ ਹੂੰ ਉੱਠਦੇ ਵੀ ਨਹੀਂ, ਬਿਲਕੁਲ। ਜੀ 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 ਜੀ
ਪਰੰਤੂ ਸਮੇਂ ਦੀ ਲੋੜ ਸੀ ਇਸ ਜਿਹੜੀ ਬਿਮਾਰੀ ਹੈ ਇਹਨੂੰ ਘੱਟ ਕਰਨ ਦਾ, ਇਹਨੂੰ ਤੋੜਨ ਦਾ ਇਹਦਾ ਇੱਕ ਇੱਕ ਤਰੀਕਾ ਸੀ ਜਿਹੜਾ ਕਿ ਜਿਹੜਾ ਸਾਡਾ ਫਿਜ਼ੀਕਲ ਕੰਟੈਕਟ ਹੈ ਉਹਨੂੰ ਘਟਾਇਆ ਜਾਵੇ।
ਕੰਟੈਕਟ ਘਟਾਇਆ ਜਾਵੇ।
ਅਤੇ ਹੁਣ ਪਿਛਲੇ ਦਿਨਾਂ 'ਚ ਥੋੜ੍ਹੀ ਜਿਹੀ ਰਾਹਤ ਜਿਹੜੀ ਥੋੜ੍ਹੀ ਜਿਹੀ ਜਿਹੜੀ ਨੰਬਰ ਆਫ ਡੈਥ ਜਿਹੜੀਆਂ ਹੈਗੀਆਂ ਜਾਂ ਪੋਜ਼ੀਟਿਵ ਜਿਹੜੇ ਲੋਕ ਜ਼ਿਆਦਾ ਹੋ ਰਹੇ ਸੀ, ਉਹਨਾਂ ਦੇ ਵਿੱਚ ਥੋੜ੍ਹੀ ਗਿਰਾਵਟ ਆਉਣ ਕਰਕੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਬਾਰਾਂ ਤੋਂ ਹੁਣ ਇੱਕ ਵਜੇ ਤੱਕ ਦਾ ਜਿਹੜਾ ਸਮਾਂ ਕੀਤਾ ਗਿਆ, ਜੇ ਇਹਦੇ ਵਿੱਚ ਵੀ ਠੀਕ ਰਹਿੰਦੀ ਹੈ ਰਫ਼ਤਾਰ ਤਾਂ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੇ ਜੋ ਦੱਸਿਆ ਹੈ ਡੀ ਸੀ ਸਰ ਨੇ ਕਿ ਸਮਾਂ ਜਿਹੜਾ ਹੈਗਾ ਹੋਰ ਵਧਾ ਦਿੱਤਾ ਜਾਏਗਾ।
ਜੀ, ਇੱਕ ਵਜੇ। ਜੀ ਜੀ। ਓਕੇ, ਸੋ ਸਰ, ਜਿਵੇਂ ਗੱਲ ਕਰ ਰਹੇ ਹਾਂ, ਇੰਨਾ ਮੁਸ਼ਕਿਲ ਦੌਰ ਚੱਲ ਰਿਹਾ ਹੈ, LUDHIANA ਪੁਲਿਸ ਵੱਲੋਂ ਕਿਸ ਤਰੀਕੇ ਨਾਲ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਅੱਗੇ ਹੋ ਕੇ?
ਦੇਖੋ, ਪੁਲਿਸ ਜਿਹੜੀ ਹੈਗੀ ਹੈ ਉਹ ਹਮੇਸ਼ਾ ਪੁਲਿਸ ਦਾ ਇੱਕ ਇੱਕ ਕੰਮ ਹੁੰਦਾ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ।
ਮੇਨਟੇਨ ਰੱਖਣਾ। ਜੀ
ਪੁਲਿਸ ਦੀ ਜਿਹੜੀ ਪ੍ਰਾਈਮ ਡਿਊਟੀ ਹੈ detection and prevention of crime ਹੈ, ਅਤੇ ਜੁਰਮ ਨੂੰ ਹੋਣ ਨਹੀਂ ਦੇਣਾ, ਜੇ ਹੋ ਜਾਂਦਾ ਤਾਂ ਉਹਨੂੰ ਲੱਭਣਾ।
ਜੀ। ਲੱਭਣਾ, ਬਿਲਕੁਲ।
ਅਤੇ ਅੱਜ ਦੇ ਸਮੇਂ ਵਿੱਚ ਜਿਹੜੀ ਇਸ ਬਿਮਾਰੀ ਕਰਕੇ ਜਿਹੜੀ ਡਿਊਟੀ ਹੈ ਸਾਡੀ ਉਹ ਹੋਰ ਜ਼ਿਆਦਾ ਵੱਧ ਗਈ ਹੈ, ਕਿਉਂਕਿ ਸਮਾਜ ਦੇ ਵਿੱਚ ਬਿਮਾਰੀ ਨੂੰ ਫੈਲਣ ਤੋਂ ਰੋਕਣ ਵਾਸਤੇ ਫਰੰਟ ਲਾਈਨ 'ਤੇ ਪੁਲਿਸ ਦੇ ਨਾਲ ਨਾਲ ਸਾਡੇ ਜਿਹੜੇ ਮੈਡੀਕਲ ਪ੍ਰੋਫੈਸ਼ਨ ਦੇ ਜਿਹੜੇ ਮੈਡੀਕਲ ਕਿੱਤੇ ਦੇ ਲੋਕ ਨੇ, ਉਹ ਜਿਹੜੇ ਸਾਡੇ ਕਾਰਪੋਰੇਸ਼ਨਸ ਜਿਵੇਂ ਨਗਰ ਨਿਗਮ ਦੇ ਲੋਕ ਨੇ, ਉਹ ਤੁਹਾਡੇ ਮੀਡੀਆ ਦੇ ਲੋਕ ਜਿਹੜੇ ਇੱਕ ਇੱਕ ਮਿੰਟ ਦੀ ਖਬਰ ਸਾਡੇ ਘਰੇ ਜਿਹੜੇ ਲੋਕਡਾਊਨ 'ਚ ਬੈਠੇ ਲੋਕ ਉਹਨਾਂ ਤੱਕ ਪਹੁੰਚਾ ਰਹੇ ਆ, ਉਹ ਗੱਲਾਂ ਜਿਹੜੀਆਂ ਪ੍ਰੀਕਾਸ਼ਨਸ ਕਿਵੇਂ ਲੈਣੇ ਆ, ਕਿਹੜੇ ਪ੍ਰੀਕਾਸ਼ਨਸ ਲੈਣੇ ਆ, do and ਡੋਂਟਸ ਬਾਰੇ ਤੁਹਾਡਾ ਮੀਡੀਆ ਬੜਾ ਅੱਗੇ ਹੋ ਕੇ ਆਪਣਾ ਫਰਜ਼ ਨਿਭਾ ਰਿਹਾ ਹੈ।
ਹੂੰ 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 ਡਾਕਟਰਸ। ਜੀ
ਇਸ ਪ੍ਰਕਾਰ ਕਿਤੇ ਨਾ ਕਿਤੇ ਜਿਹੜੀ ਪੁਲਿਸ ਦੀ ਡਿਊਟੀ ਹੈ, ਕਿਉਂਕਿ ਪੁਲਿਸ ਨੇ ਇਹ ਸਾਰੀਆਂ ਚੀਜ਼ਾਂ ਨੂੰ ਲਾਗੂ ਕਰਾਉਣਾ, ਉਹਦੇ ਵਾਸਤੇ ਸਾਨੂੰ ਜਿਹੜੀ ਹੈਗੀ ਆ ਡਿਊਟੀ ਜਿਹੜੀ ਹੈ ਆਮ ਲਾਅ ਐਂਡ ਆਰਡਰ ਦੇ ਨਾਲ ਨਾਲ ਇਹ ਡਿਊਟੀ ਵੀ ਵੱਧ ਜਾਂਦੀ ਹੈ।
ਜੀ
ਅਤੇ ਇਹਦੇ ਵਿੱਚ ਅਸੀਂ ਹਮੇਸ਼ਾ ਜਿਹੜਾ ਸਾਡੇ ਸਾਰੇ ਆਫੀਸਰਸ ਵੱਲੋਂ ਇਹੀ ਮੰਗ ਕੀਤੀ ਜਾਂਦੀ ਹੈ ਕਿ ਆਪਣੇ ਸ਼ਹਿਰੀ ਆਪਣੀ ਪੁਲਿਸ ਦਾ ਸਹਿਯੋਗ ਕਰਨ ਤੇ ਆਪਾਂ ਸਾਰੇ ਰਲ ਕੇ ਇਸ ਬਿਮਾਰੀ ਨੂੰ ਫੈਲਣ ਤੋਂ ਰੋਕੀਏ।
ਜੀ ਸਰ, ਜੇ ਗੱਲ ਕਰੀਏ ਜਿਵੇਂ ਕਿ ਲੋਕਡਾਊਨ ਲੱਗਿਆ ਹੋਇਆ, ਅੱਧਾ ਕਿ ਰੁਜ਼ਗਾਰ ਨਹੀਂ ਚੱਲ ਰਹੇ, ਉਹਨੇ ਲੋਕਾਂ ਤੇ ਪਹਿਲਾਂ ਹੀ ਆਰਥਿਕ ਬੋਝ ਬਹੁਤ ਪਿਆ ਹੋਇਆ, ਕਿਉਂਕਿ ਉਹੀ ਕਮਾਉਣਾ ਹੈ, ਉਹੀ ਚੀਜ਼ਾਂ ਖਾਣੀਆਂ ਨੇ। ਔਰ ਇੱਕ ਪਾਸੇ ਜੇ ਚਲਾਨਾਂ ਦੀ ਗੱਲ ਕਰੀਏ, ਬਹੁਤ ਜ਼ਿਆਦਾ ਹੈਵੀ ਚਲਾਨ ਜਿਹੜੇ ਕੱਟੇ ਜਾਂਦੇ ਨੇ ਲੋਕਾਂ ਨੂੰ, ਤੁਹਾਨੂੰ ਨਹੀਂ ਲੱਗਦਾ ਇਹਦੇ ਨਾਲ ਜਨਤਾ ਦੀ ਜੇਬ ਤੇ ਆ ਹੋਰ ਵੀ ਵਾਧੂ ਬੋਝ ਪੈਂਦਾ ਹੈ?
ਦੇਖੋ, ਜੇਕਰ ਮਤਲਬ ਲੋਕ ਕਾਨੂੰਨ ਨੂੰ ਨਹੀਂ ਮੰਨਦੇ ਜਾਂ ਜਿਹੜੀਆਂ ਸ਼ਰਤਾਂ ਨਿਰਧਾਰਤ ਕੀਤੀਆਂ ਜਾਂਦੀਆਂ ਨੇ ਉਹਨੂੰ ਤੋੜਦੇ ਆ, ਤਾਂ ਉਹਦੇ ਕੋਲ ਜੇ ਕਿਸੇ ਕਾਨੂੰਨ ਬਣਾਏ ਵਿਧੀ ਦੁਆਰਾ ਬਣਾਏ ਕਾਨੂੰਨ ਨੂੰ ਕੋਈ ਤੋੜਦਾ, ਤਾਂ ਉਹਨੂੰ ਜਿਹੜਾ ਉਹਨੂੰ ਕਾਨੂੰਨ ਨੂੰ ਤੋੜਨ ਵਾਲੇ ਨੂੰ ਜੁਡੀਸ਼ਰੀ ਦੇ ਜਾਂ ਉਸ ਵਿਧਾਨ ਵਿਧੀ ਦੇ ਅੱਗੇ ਪੇਸ਼ ਕਰਨਾ ਸਾਡੀ ਡਿਊਟੀ ਹੈ।
ਜੀ ਹੂੰ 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 ਜੀ
ਤਾਂ ਉਹਦੇ ਵਾਸਤੇ ਜਿਹੜੀ ਵੀ ਸਰਕਾਰੀ ਤੌਰ ਤੇ ਜੋ ਵੀ, ਜਿਵੇਂ ਹੁਣ ਅੱਜ ਕੱਲ੍ਹ ਆਪਾਂ ਜੇ ਗੱਲ ਕਰਦੇ ਹਾਂ ਤਾਂ ਸਾਡੇ ਸਿਵਲ ਸਰਜਨ ਜੀ ਵੱਲੋਂ ਪੈਂਡੇਮਿਕ ਜਿਹੜਾ ਕੋਵਿਡ ਕਰਕੇ ਜਿਹੜੀਆਂ ਚਲਾਨ ਬੁੱਕਾਂ ਬਣਾਈਆਂ ਹੋਈਆਂ, ਜਿਹਦੇ ਵਿੱਚ ਜਗ੍ਹਾ ਸ਼ਰੇਆਮ ਤੇ ਜੇ ਕੋਈ ਸਪਿੱਟ ਕਰਦਾ, ਥੁੱਕਦਾ ਹੈ, ਕੋਈ ਜਿਹੜੀ ਦੂਰੀ ਜਿੰਨੀ ਸੋਸ਼ਲ ਡਿਸਟੈਂਸ ਜਿੰਨਾ ਬਣਾਏ ਜਾਣ ਦੀ ਲੋੜ ਹੈ ਨਹੀਂ ਬਣਾਉਂਦਾ, ਕੋਈ ਬੰਦਾ ਮਾਸਕ ਨਹੀਂ ਲਗਾਉਂਦਾ।
ਓਕੇ ਓਕੇ
ਜਿਵੇਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਕਾਰਾਂ ਵਿੱਚ ਨਿਰਧਾਰਤ ਜਿਹੜੀ ਇੱਕ ਸੀਮਾ ਰੱਖੀ ਗਈ ਹੈ ਕਿ ਦੋ ਪੈਸੇਂਜਰ ਜਿਹੜੇ ਹੈਗੇ ਆ ਉਹੀ ਗੱਡੀ ਵਿੱਚ ਬੈਠ ਸਕਦੇ ਨੇ, ਜੇ ਉਹ ਤੋਂ ਕੋਈ ਵੱਧ ਬਿਠਾਉਂਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀ ਨੂੰ ਲੈ ਕੇ ਜਿਹੜੀਆਂ ਕੁਝ ਨਿਰਧਾਰਤ ਕੀਤੀਆਂ ਗਈਆਂ ਸ਼ਰਤਾਂ ਨੇ, ਜੇਕਰ ਉਹਨਾਂ ਨੂੰ ਕੋਈ ਤੋੜਦਾ ਤਾਂ ਚਲਾਨ ਜਿਹੜਾ ਹੈਗਾ ਸਾਨੂੰ ਕਰਨਾ ਪੈਂਦਾ।
ਜੀ, ਇੰਸਟਰਕਸ਼ਨਸ ਨੇ। ਜੀ
ਮੇਰੀ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਆਪਾਂ ਉਹਦੇ ਪਿੱਛੇ ਇੱਕ ਹੀ ਇੱਕ ਮਕਸਦ ਹੈ, ਉਹ ਮਕਸਦ ਹੈ ਕਿ ਆਪਾਂ ਇਸ ਬਿਮਾਰੀ ਨੂੰ ਫੈਲਣ ਤੋਂ ਰੋਕਣਾ ਕਿਵੇਂ ਹੈ। ਉਹਦੇ ਵਿੱਚ ਆਪਾਂ ਜਿਹੜੀਆਂ ਨਿਰਧਾਰਤ ਸ਼ਰਤਾਂ ਹੈ, ਜੇ ਅਸੀਂ ਉਹਨਾਂ ਸ਼ਰਤਾਂ ਨੂੰ ਮੰਨਦੇ ਹਾਂ, ਉਹਨਾਂ ਨੂੰ ਨਹੀਂ ਤੋੜਦੇ, ਤਾਂ ਫਿਰ ਸਾਨੂੰ ਕਿਸੇ ਵੀ ਤਰ੍ਹਾਂ ਦਾ ਜੁਰਮਾਨਾ ਦੇਣ ਦੀ ਲੋੜ ਨਹੀਂ ਪੈਂਦੀ। ਸੋ ਮੇਰੀ ਬੇਨਤੀ ਹੈ ਕਿ ਆਓ ਆਪਾਂ ਜਿਹੜੀਆਂ ਜਿਹੜੀਆਂ ਸ਼ਰਤਾਂ ਜਿਹੜੀਆਂ ਇਸ ਬਿਮਾਰੀ ਨੂੰ ਰੋਕਣ ਵਾਸਤੇ ਜਿਹੜੇ ਨਿਯਮਤ ਨਿਯਮ ਜਿਹੜੇ ਬਣਾਏ ਗਏ ਨੇ ਉਹਨਾਂ ਨੂੰ ਆਪਾਂ ਮੰਨੀਏ ਤੇ ਇਸ ਬਿਮਾਰੀ ਨੂੰ ਰੋਕਣ 'ਚ ਆਪਣਾ ਯੋਗਦਾਨ ਪਾਈਏ।
ਜੀ ਸਰ, ਜੇ ਗੱਲ ਕਰੀਏ ਆਮ ਲੋਕ ਤਾਂ ਬਹੁਤ ਆ ਰਹੇ ਨੇ ਇਹਦੀ ਚਪੇਟ ਵਿੱਚ, ਪੁਲਿਸ ਮਹਿਕਮੇ ਦੀ ਜੇ ਗੱਲ ਕਰੀਏ ਦਿਨ ਰਾਤ ਮਿਹਨਤ ਕਰ ਰਹੇ ਨੇ, ਸੜਕਾਂ ਤੇ ਖੜ ਰਹੇ ਨੇ, ਹਰ ਲੋਕ ਦੇ ਸੰਪਰਕ ਦੇ ਵਿੱਚ ਆ ਰਹੇ ਨੇ, ਤਾਂ ਕਿੰਨੇ ਕੁ ਪੁਲਿਸ ਕਰਮਚਾਰੀ ਨੇ ਇਹਦੀ ਚਪੇਟ ਵਿੱਚ ਆ ਚੁੱਕੇ ਨੇ LUDHIANA ਸ਼ਹਿਰ ਦੇ?
LUDHIANA ਸ਼ਹਿਰ 'ਚ ਜਿਹੜੀ ਗਿਣਤੀ ਆ ਉਹ ਬਹੁਤ ਜ਼ਿਆਦਾ ਹੈ।
ਜੀ
ਅੱਜ ਦੀ ਜੇ ਮੈਂ ਗੱਲ ਕਰਦਾ, ਅੱਜ ਵੀ ਜਿਹੜੇ ਸਾਡੇ ਚਾਲੀ ਪਲੱਸ ਜਿਹੜੇ ਸਾਡੇ ਆਫੀਸਰ ਨੇ ਜਿਹੜੇ ਇਸ ਕਰੋਨਾ ਦੀ ਚਪੇਟ ਵਿੱਚ ਨੇ, ਤੇ ਸਾਡੇ ਬਹੁਤ ਹੀ ਹੋਣਹਾਰ ਤਿੰਨ ਯੋਧਿਆਂ ਨੇ ਜਿਹੜੀ ਹੈਗੀ ਹੈ ਇਸ ਕਰੋਨਾ ਬਿਮਾਰੀ ਨਾਲ ਲੜਦਿਆਂ ਜਿਹੜੀ ਸ਼ਹੀਦੀ ਦਿੱਤੀ ਹੈ।
ਓਕੇ ਓਕੇ
ਤੇ ਇਹਦੇ ਨਾਲ ਨਾਲ ਜਿਹੜੇ ਸਾਡੇ ਨਾਲ ਨਾਲ ਜਦੋਂ ਸਾਡੇ ਪਰਿਵਾਰ ਵੀ ਨੇ, ਉਹ ਵੀ ਜਿਹੜੇ ਹੈਗੇ ਆ, ਕਾਫੀ ਸਾਡੇ ਪਰਿਵਾਰਾਂ ਦੇ ਜੀਅ ਵੀ ਪੋਜ਼ੀਟਿਵ ਹੋਏ ਨੇ।
ਓਕੇ। ਹੂੰ।
ਤੇ ਹਾਲ ਹੀ ਵਿੱਚ ਤੁਸੀਂ ਦੇਖਿਆ ਕਿ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਰਕੇਸ਼ ਅਗਰਵਾਲ ਜੀ ਵੀ ਲੋਕਾਂ ਦੀ ਸੇਵਾ ਕਰਦੇ ਆ।
ਜੀ। ਬਿਲਕੁਲ ਬਿਲਕੁਲ।
ਉਸ ਤੋਂ ਪਹਿਲਾਂ ਸਾਡੇ ਡੀਸੀਪੀ ਸ਼੍ਰੀ ਅਸ਼ਵਨੀ ਕਪੂਰ ਜੀ, ਬਹੁਤ ਸਾਰੇ ਸਾਡੇ ਆਫੀਸਰ ਨੇ ਜਿਹੜੇ ਮਤਲਬ ਇਹ ਜਿਹੜੀ ਡਿਊਟੀ ਨਿਭਾਉਂਦੇ ਆ ਜਿਹੜੇ ਹੈਗੇ ਆ ਉਹ ਪੋਜ਼ੀਟਿਵ ਹੋਏ ਤੇ ਪਰਮਾਤਮਾ ਦੀ ਕਿਰਪਾ ਨਾਲ ਜਿਹੜੇ ਹੈਗੇ ਆ ਉਹ ਨੈਗੇਟਿਵ ਵੀ ਹੋਏ ਨੇ। ਤੇ ਪਰੰਤੂ ਕੁਛ ਸਾਡੇ ਜਿਹੜੇ, ਜਿਵੇਂ ਮੈਂ ਦੱਸਿਆ ਕਿ ਤਿੰਨ ਸਾਡੇ ਆਫੀਸਰ ਜਿਹੜੇ ਹੈਗੇ ਆ, ਸਭ ਤੋਂ ਪਹਿਲੀ ਜਿਹੜੀ ਸ਼ਹਾਦਤ ਆ ਉਹ ਸ਼੍ਰੀ ਅਨਿਲ ਕੋਹਲੀ ਜੀ ਪੀ ਪੀ ਐਸ ਜੀ ਦੀ ਹੈ, ਤੇ ਜਿਹੜੇ ਉਹਨਾਂ ਨੇ ਕੋਵਿਡ ਨਾਲ ਲੜਦਿਆਂ ਲੋਕਾਂ ਨੂੰ ਕੋਵਿਡ ਤੋਂ ਬਚਾਉਂਦਿਆਂ ਜਿਹੜੀ ਹੈਗੀ ਆ ਆਪਣੀ ਸ਼ਹੀਦੀ ਦਿੱਤੀ।
ਜੀ ਜੀ। ਲੜਦੇ। ਜੀ ਸਰ, ਤੁਸੀਂ ਪੁਲਿਸ ਦੀ ਡਿਊਟੀ ਦੇ ਨਾਲ ਨਾਲ ਸੋਸ਼ਲ ਸਰਵਿਸ ਵੀ ਬਹੁਤ ਕਰਦੇ ਹੋ।
ਜੀ।
ਆਮ ਦੇਖਿਆ ਜਾਂਦਾ ਹੈ ਕਿ ਤੁਸੀਂ ਲੋਕਾਂ ਦੀ ਬਹੁਤ ਹੈਲਪ ਕਰਦੇ ਹੋ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਲੋਕ ਇੰਨੇ ਪਰੇਸ਼ਾਨ ਹੋ ਚੁੱਕੇ ਨੇ, ਬਰਬਾਦ ਹੋਣ ਦੀ ਕਗਾਰ ਤੇ ਆ ਚੁੱਕੇ ਨੇ, ਖਾਣ ਨੂੰ ਖਾਣਾ ਨਹੀਂ ਹੁੰਦਾ ਉਹਨਾਂ ਕੋਲ, ਇਹੋ ਜਿਹੇ ਹਾਲਾਤ ਦੇਖ ਕੇ ਦੁਨੀਆ ਦੇ ਕਿਵੇਂ ਲੱਗਦਾ ਹੈ?
ਦੇਖੋ, ਇਹ ਜਿਹੜੀ ਕੋਈ ਵੀ ਜਿਹੜੀ ਬਿਮਾਰੀ ਹੈ, ਇਹਦਾ ਜਿਹੜਾ ਇਹਦੇ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਹੁੰਦਾ।
ਹੂੰ।
ਦੇਖੋ, ਆਪਾਂ ਜੇ ਕੋਵਿਡ ਨਾਈਨਟੀਨ ਦੀ ਗੱਲ ਕਰਦੇ ਹਾਂ ਕਿ ਦਸੰਬਰ ਉੱਨੀ ਤੋਂ ਪਹਿਲਾਂ ਇਸ ਬਿਮਾਰੀ ਦਾ ਕਦੇ ਅਸੀਂ ਨਾਂ ਵੀ ਨਹੀਂ ਸੀ ਸੁਣਿਆ, ਤੇ ਹੌਲੀ ਹੌਲੀ ਇਹ ਦੇਖੋ ਆਪਣੇ ਚਾਈਨਾ ਦੇ ਵੁਹਾਨ ਸ਼ਹਿਰ ਤੋਂ ਸ਼ੁਰੂ ਹੋ ਕੇ ਤੇ ਕਿੱਥੇ ਕਿੱਥੇ ਤੱਕ ਇਹਨੇ ਵਰਲਡ ਲੈਵਲ ਤੇ ਆਪਦੀ ਇਹਨੇ ਜਿਹੜੀ ਆਪਣੇ ਪੈਰ ਪਸਾਰੇ।
ਬਿਲਕੁਲ। ਹੂੰ। ਨਾਮ ਵੀ ਨਹੀਂ ਸੁਣਿਆ ਸੀ, ਬਿਲਕੁਲ। ਕਿੱਥੇ ਪਹੁੰਚ। ਬਿਲਕੁਲ
ਤੇ ਹੁਣ ਜਿਹੜਾ ਇਹਦਾ ਆਪਾਂ ਜਿਹਨੂੰ ਸੈਕਿੰਡ ਵੇਵ ਕਹਿ ਰਹੇ ਆ, ਆਪਾਂ ਉਹਦੇ 'ਚੋਂ ਗੁਜ਼ਰ ਰਹੇ ਹਾਂ, ਤੇ ਇੱਕ ਤੀਜੀ ਵੇਵ ਦੀ ਵੀ ਜਿਹੜੀ ਇੱਕ ਡਰ ਜਿਹੜਾ ਸਾਡੇ ਤੇ ਖਤਰਾ ਜਿਹੜਾ ਮੰਡਰਾ ਰਿਹਾ, ਤੇ ਇੱਕ ਜਿਵੇਂ ਉਹ ਕੋਈ ਬਲੈਕ ਫੰਗਸ ਦਾ ਵੀ ਆਪਾਂ ਰੋਜ਼ ਸੁਣ ਰਹੇ ਹਾਂ ਕਿ ਇਹ ਵੀ ਜਿਹੜੀ ਹੈਗੀ ਹੈ ਇੱਕ ਇੱਕ ਨਵੀਂ ਬਿਮਾਰੀ ਜਿਹਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਪੰਜਾਬ ਵੱਲੋਂ ਇਹਨੂੰ ਵੀ ਜਿਹੜੀ ਮਹਾਮਾਰੀ ਘੋਸ਼ਿਤ ਕੀਤਾ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਜੀ। ਜੀ। ਬਲੈਕ ਫੰਗਸ। ਜੀ।
ਬਲੈਕ ਫੰਗਸ ਨੂੰ ਵੀ ਸਾਡੀ ਸਟੇਟ ਤੇ ਹੋਰ ਸਟੇਟਾਂ 'ਚ, ਕਈਆਂ ਸਟੇਟਾਂ 'ਚ ਜਿਹੜੀ ਬਲੈਕ ਫੰਗਸ ਬਿਮਾਰੀ ਹੈ, ਇਹਨੂੰ ਬਿਮਾਰੀ ਕੋ ਮਹਾਮਾਰੀ ਘੋਸ਼ਿਤ ਕੀਤਾ ਗਿਆ।
ਜੀ।
ਸੋ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਤਾਂ ਇਹਨਾਂ ਹਾਲਾਤਾਂ ਵਿੱਚ ਸਾਨੂੰ ਸਾਨੂੰ ਸਾਰਿਆਂ ਨੂੰ ਪ੍ਰਸ਼ਾਸਨ ਦਾ ਜਿਹੜਾ ਸਾਥ ਆ ਉਹ ਦੇਣਾ ਚਾਹੀਦਾ, ਕਿਉਂਕਿ ਆਪਾਂ ਰੂਟੀਨ ਵਿੱਚ ਆਮ ਲੋਕਾਂ ਦੀਆਂ ਕਈਆਂ ਸੁਣੀਆਂ ਗੱਲਾਂ ਤੇ ਛੇਤੀ ਵਿਸ਼ਵਾਸ ਕਰ ਜਾਂਦੇ ਹਾਂ, ਪਰੰਤੂ ਸਰਕਾਰਾਂ ਕੋਲ ਹਰੇਕ ਇਲਾਕੇ ਦੀ, ਹਰੇਕ ਕਸਬੇ ਦੀ, ਹਰੇਕ ਸ਼ਹਿਰ ਦੀ ਜਿਹੜੀ ਸਥਿਤੀ ਹੈ ਉਹ ਪਹੁੰਚਦੀ ਹੈ।
ਜੀ।
ਉੱਥੋਂ ਸਾਰੇ ਜਿਹੜੇ ਜਿਵੇਂ ਹੁਣ ਅੱਜ ਦੇ ਜਿਹੜੇ ਹਾਲਾਤ ਨੇ, ਉਹ ਸਾਰੇ ਹਾਲਾਤਾਂ ਨੂੰ ਦੇਖਦੇ ਹਾਂ ਜਿਹੜੇ ਕੀ ਦਵਾਈਆਂ, ਕੀ ਮੈਡੀਕਲ ਹੋਣਾ ਚਾਹੀਦਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਨੂੰ ਹੋਣੀਆਂ ਚਾਹੀਦੀਆਂ, ਕਰਨੀਆਂ ਚਾਹੀਦੀਆਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ ਸੰਬੰਧੀ ਜਿਹੜਾ ਕਈ ਜਿਹੜੇ ਨਿਯਮ ਨਿਰਧਾਰਤ ਕੀਤੇ ਜਾਂਦੇ ਆ। ਸਾਨੂੰ ਆਮ ਜਿਹੜੇ ਸਾਡੇ ਸਾਰੇ ਸ਼ਹਿਰੀ ਹੈ, ਸਾਡੇ ਕਸਬੇ ਦੇ ਜਿਹੜੇ ਲੋਕ ਨੇ, ਸਾਡੇ ਪਿੰਡਾਂ ਦੇ ਜਿਹੜੇ ਲੋਕ ਨੇ, ਸਾਡੇ ਸ਼ਹਿਰਾਂ ਦੇ ਜਿਹੜੇ ਲੋਕ ਨੇ, ਸਾਨੂੰ ਸਾਰਿਆਂ ਨੂੰ ਰਲ ਕੇ ਉਹਨਾਂ ਸਾਰੇ ਨਿਯਮਾਂ ਦੀ ਜਿਹੜੀ ਹੈਗੀ ਹੈ ਪਾਲਣਾ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਹੁਣ ਮੌਜੂਦਾ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਤੇ ਕਾਬੂ ਪਾ ਕੇ ਇਸ ਬਿਮਾਰੀ ਨੂੰ ਜਿੱਤਿਆ ਜਾ ਸਕੇ।
ਜੀ ਸਰ, ਜੇ ਕੋਈ ਹੈਲਪ ਲਈ ਆਉਂਦਾ, ਜਿਵੇਂ ਕਿ ਰਾਸ਼ਨ ਵਗੈਰਾ ਜਾਂ ਕਿ ਉਸ ਤੇ ਉਹਨਾਂ ਦੀ ਕਿਵੇਂ ਮਦਦ ਕੀਤੀ ਜਾਂਦੀ ਹੈ ਪੁਲਿਸ ਵੱਲੋਂ?
ਪਿਛਲੀ ਵਾਰ ਜਦੋਂ ਇਹ ਕੋਵਿਡ ਮਹਾਮਾਰੀ ਸ਼ੁਰੂ ਹੋਈ ਸੀ ਤਾਂ ਤੁਸੀਂ ਦੇਖਿਆ ਕਿ ਬਹੁਤ ਜਗ੍ਹਾ ਜਿਹੜੇ ਲੰਗਰ, ਸੁੱਕੇ ਰਾਸ਼ਨ ਦੇ ਲੰਗਰ ਤੇ ਹਰ ਤਰ੍ਹਾਂ ਦੀਆਂ ਆਈਟਮਾਂ ਦੇ ਲੰਗਰ ਜਿਹੜੇ ਆ ਲੋਕਾਂ ਨੇ ਲਗਾਏ।
ਜੀ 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 ਲਗਾਏ ਸੀ,
ਤੇ ਹੁਣ ਵੀ ਜਿਹੜਾ ਇਹ ਦੂਸਰੀ ਸਟੇਜ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਇਸ ਵਾਰ ਜਿਹੜਾ ਇਸ ਬਿਮਾਰੀ ਨੇ ਇਹਦਾ ਥੋੜ੍ਹਾ ਰੂਪ ਵੀ ਬਦਲਿਆ, ਜਿਵੇਂ ਇਹ ਪੇਸ਼ੈਂਟ ਦੇ ਲੰਗਸ ਨੂੰ ਪੈ ਜਾਂਦੀ ਹੈ, ਲੋਕਾਂ ਨੂੰ ਸਾਹ ਲੈਣ 'ਚ ਤਕਲੀਫ ਹੁੰਦੀ ਹੈ ਤੇ ਫਿਰ ਆਕਸੀਜਨ ਦੀ ਲੋੜ ਪਈ, ਤਾਂ ਤੁਸੀਂ ਦੇਖਿਆ ਕਿ ਆਕਸੀਜਨ ਨੂੰ ਪ੍ਰੋਪਰ ਜਿਹੜੀ ਇਹਦੀ ਸਪਲਾਈ ਨੂੰ ਧਿਆਨ ਵਿੱਚ ਰੱਖਦਿਆਂ ਸਾਡੇ ਜਿਹੜਾ ਸਾਡੇ ਪ੍ਰਸ਼ਾਸਨ ਵੱਲੋਂ, ਸਾਡੀਆਂ ਸਰਕਾਰਾਂ ਵੱਲੋਂ ਬਹੁਤ ਅੱਛੇ ਯਤਨ ਕੀਤੇ ਗਏ ਤਾਂ ਕਿ ਜਿਹੜੀ ਆਕਸੀਜਨ ਦੀ ਸਪਲਾਈ ਹੈ ਉਹ ਨਿਰਵਿਘਨ ਹੋ ਸਕੇ, ਹਰੇਕ ਕਸਬੇ, ਹਰੇਕ ਸ਼ਹਿਰ 'ਚ ਜਿਹੜੀ ਆਕਸੀਜਨ ਹੈ ਉਹ ਸਮੇਂ 'ਤੇ ਪਹੁੰਚ ਸਕੇ, ਤਾਂ ਕਿ ਜਿਹੜੇ ਮਰੀਜ਼ ਜਿਨ੍ਹਾਂ ਨੂੰ ਆਕਸੀਜਨ ਦੀ ਲੋੜ ਹੈ ਉਹਨਾਂ ਨੂੰ ਮਤਲਬ ਸਮੇਂ ਸਿਰ ਜਿਹੜੀ ਆਕਸੀਜਨ ਪ੍ਰੋਵਾਈਡ ਕੀਤੀ ਜਾ ਸਕੇ।
ਬਦਲਿਆ ਬਿਲਕੁਲ। ਸਾਹ ਲੈਣ 'ਚ ਤਕਲੀਫ ਹੈ, ਆਕਸੀਜਨ। ਜੀ ਜੀ
ਉਸ ਦੇ ਨਾਲ ਨਾਲ ਇੱਕ ਤੁਸੀਂ ਦੇਖਿਆ ਕਿ ਆਕਸੀਜਨ ਦੇ ਕੰਸਨਟਰੇਟਰ ਜਿਹੜੇ ਹੈਗੇ ਆ ਉਹ ਬੜੇ ਕਾਰਗਰ ਸਿੱਧ ਹੋਏ।
ਹੂੰ
ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਵਰਿੰਦਰ ਸ਼ਰਮਾ ਜੀ ਵੱਲੋਂ ਆਪਣੀਆਂ ਕੁਝ ਐਨ ਜੀ ਓਜ਼ ਨੂੰ ਮੋਟੀਵੇਟ ਕਰਕੇ, ਉਹਨਾਂ ਨਾਲ ਤਾਲਮੇਲ ਪੈਦਾ ਕਰਕੇ ਇੱਕ ਆਕਸੀਜਨ ਕੰਸਨਟਰੇਟਰ ਦਾ ਜਿਹੜਾ ਬੈਂਕ ਬਣਾਇਆ ਗਿਆ ਰੈੱਡ ਕਰਾਸ ਭਵਨ 'ਚ, ਤੇ ਜਿਹੜੇ ਵੀ ਲੋੜਵੰਦ ਨੇ, ਜਿਹੜੇ ਜਿਨ੍ਹਾਂ ਨੂੰ ਹਸਪੀਟਲ ਤੋਂ ਛੁੱਟੀ ਹੋ ਜਾਂਦੀ ਹੈ ਤੇ ਘਰਾਂ ਵਿੱਚ ਫਿਰ ਵੀ ਜਿਹੜੀ ਆਕਸੀਜਨ ਦੀ ਲੋੜ ਪੈਂਦੀ ਹੈ, ਤਾਂ ਉਹ ਕੰਸਨਟਰੇਟਰ ਜਿਹੜੇ ਹੈਗੇ ਆ ਉਹਨਾਂ ਨੂੰ ਦਿੱਤੇ ਜਾ ਰਹੇ ਨੇ।
ਐਨਜੀਓਸ ਦਿੱਤੇ ਜਾ ਰਹੇ ਹੈ।
ਆਕਸੀਜਨ ਦੇ ਸਿਲੰਡਰਾਂ ਦੀ ਸਪਲਾਈ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਸੋ ਪ੍ਰਸ਼ਾਸਨ ਵੱਲੋਂ ਜਿਹੜੇ ਹੈਗੇ ਆ ਬੜੇ ਸੁਚੱਜੇ, ਬੜੇ ਚੰਗੇ ਜਿਹੜੇ ਕਦਮ ਚੁੱਕੇ ਜਾ ਰਹੇ ਨੇ ਤੇ ਆਮ ਜਿਹੜੇ ਸਾਡੀਆਂ ਐਨ ਜੀ ਓਜ਼ ਕੰਮ ਕਰਦੀਆਂ ਉਹਨਾਂ ਦੇ ਸਹਿਯੋਗ ਨਾਲ ਆਪਣੇ ਸ਼ਹਿਰੀਆਂ ਨੂੰ ਜਿਹੜੀ ਵੀ ਰਿਕੁਆਇਰਮੈਂਟ ਹੈ, ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ, ਉਹਨਾਂ ਦੀ ਪੂਰੀ ਕੀਤੀ ਜਾ ਰਹੀ ਹੈ।
ਜੀ ਸਰ, ਤੁਸੀਂ ਇੰਨੀ ਲੰਬੇ ਸਮੇਂ ਤੋਂ ਡਿਊਟੀ ਨਿਭਾ ਰਹੇ ਹੋ ਪੁਲਿਸ ਦੀ, ਕੋਈ ਐਦਾਂ ਦਾ ਵਾਕਿਆ ਹੋਇਆ ਹੈ ਤੁਹਾਡੇ ਨਾਲ ਕਿ ਮਤਲਬ ਉਹ ਹਜੇ ਤੱਕ ਤੁਹਾਨੂੰ ਯਾਦ ਹੋਵੇ ਤੇ ਉਮਰ ਭਰ ਯਾਦ ਰਹੇ?
ਜੀ, ਜ਼ਿੰਦਗੀ ਰੋਜ਼ ਨਵੇਂ ਵਾਕਿਏ ਨਾਲ ਸਵੇਰ ਨਵੀਂ ਹੁੰਦੀ ਹੈ ਤੇ ਪੁਲਿਸ ਦੀ ਇੱਕ ਅਜਿਹੀ ਡਿਊਟੀ ਹੈ ਕਿ ਜਿਹਦੇ 'ਚ ਤੁਹਾਨੂੰ ਰੋਜ਼ਾਨਾ ਨਵੀਂ ਹੀ ਕਿਸਮ ਦੇ ਕ੍ਰਾਈਮ ਨਾਲ ਤੁਹਾਡਾ ਵਾਹ ਪੈਂਦਾ।
ਜੀ ਜੀ
ਇਹ ਬਤੌਰ ਐਸ ਐਚ ਓ ਮੈਂ ਕਰੀਬ ਪੱਚੀ ਪੁਲਿਸ ਸਟੇਸ਼ਨਾਂ ਦਾ ਮੈਂ ਬਤੌਰ ਮੁੱਖ ਅਫਸਰ ਡਿਊਟੀ ਕੀਤੀ ਹੈ, ਤਾਂ ਕਈ ਇਹੋ ਜਿਹੇ ਜਿਹੜੇ ਕਤਲ ਦੇ ਕੇਸ ਜਿਹੜੇ ਅਸੀਂ ਡੀਲ ਕੀਤੇ ਹੈ, ਉਹ ਅੱਜ ਵੀ ਜੇ ਅਸੀਂ ਉਹਨਾਂ ਸੀਨ ਨੂੰ ਯਾਦ ਕਰਦੇ ਹਾਂ ਤੇ ਆਪਣੀ ਕੀਤੀ ਹੋਈ ਇਨਵੈਸਟੀਗੇਸ਼ਨ ਨੂੰ ਯਾਦ ਕਰਦੇ ਹਾਂ, ਉਸ ਕੜੀ ਨੂੰ ਦੇਖਦੇ ਹਾਂ, ਤਾਂ ਸਲੇਮ ਟਾਬਰੀ 'ਚ ਇੱਕ ਜਿਹੜਾ ਕੇਸ ਹੈ ਉਹ ਬਿਨਾਂ ਗਰਦਨ ਤੋਂ ਇੱਕ ਵਿਅਕਤੀ ਦਾ ਧੜ ਜਿਹੜਾ ਸਾਨੂੰ ਕਤਲ ਕੀਤਾ ਹੋਇਆ ਮਿਲਿਆ ਸੀ।
ਹੂੰ ਹੂੰ
ਉਹਦੀ ਤਫਤੀਸ਼ ਨੂੰ ਉਹਦੇ ਉਹਦੀ ਇਨਵੈਸਟੀਗੇਸ਼ਨ ਇੱਕ ਨਿਵੇਕਲੇ ਕਿਸਮ ਦੀ ਸੀ ਕਿ ਉਹਦੀ ਬਾਂਹ 'ਤੇ ਕੁਝ ਲਿਖ ਕੇ ਉਹਨੂੰ ਜਿਹੜਾ ਹੈਗਾ ਉਹ ਮਿਟਿਆ ਹੋਇਆ ਸੀ, ਅਤੇ ਉਦੋਂ ਅਸੀਂ ਉਹਨੂੰ ਡਿਵੈਲਪ ਕਰਕੇ ਕਰਦੇ ਕਰਦੇ ਅਸੀਂ ਜਿਹੜਾ ਹੈਗਾ ਉਹ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਅਸੀਂ ਕਾਤਲ ਤੱਕ ਪਹੁੰਚ ਗਏ ਸੀ ਅਤੇ ਉਹਨੂੰ ਫੜ ਲਿਆ ਸੀ। ਅਤੇ ਜਿਹੜਾ ਉਹਦਾ ਧੜ ਦਾ ਜਿਹੜਾ ਉਹਦਾ ਸਿਰ ਸੀਗਾ, ਉਹ ਵੀ ਅਸੀਂ ਜਿਹੜਾ ਹੈਗਾ ਦਰਿਆ 'ਚੋਂ ਜਾ ਕੇ ਦੋਸ਼ੀ ਦੀ ਨਿਸ਼ਾਨਦੇਹੀ 'ਤੇ ਅਸੀਂ ਉਹ ਬਰਾਮਦ ਕੀਤਾ ਸੀ। ਸੋ ਇਹੋ ਜਿਹੀਆਂ ਕਈ ਘਟਨਾਵਾਂ ਜਿਹੜੀਆਂ ਤੁਹਾਡੇ ਯਾਦ ਰਹਿ ਜਾਂਦੀਆਂ, ਅਤੇ ਪਰੰਤੂ ਹੁਣ ਤਾਂ ਜਿਹੜੀ ਮੇਰੇ ਯਾਦ ਰੱਖਣ ਵਾਲੀ ਗੱਲ ਹੈ ਉਹ ਸਿਰਫ ਇੱਕ ਹੀ ਹੈ ਕਿ ਮੇਰਾ ਟ੍ਰੈਫਿਕ ਦਾ ਫੀਲਡ ਹੈ। ਮੈਂ ਆਪਣੀ ਡਿਊਟੀ ਦੇ ਦੌਰਾਨ ਆਪਣੇ ਸ਼ਹਿਰ ਵਾਸੀਆਂ ਨੂੰ, ਜਿੱਥੇ ਮੈਂ ਡਿਊਟੀ ਨਿਭਾ ਰਿਹਾ, ਇੱਕ ਅਜਿਹੀ ਟ੍ਰੈਫਿਕ ਦੀ ਇੱਕ ਅਜਿਹੀ ਸੁਵਿਧਾ ਦੇ ਸਕਾਂ ਕਿ ਮੇਰਾ ਜਿਹੜਾ ਸ਼ਹਿਰ ਹੈ LUDHIANA, ਉਹ ਜਾਮ ਮੁਕਤ ਸ਼ਹਿਰ ਹੋਵੇ। ਅਤੇ ਮੈਂ ਜਿਹੜੇ ਸੜਕੀ ਹਾਦਸੇ ਹੁੰਦੇ ਆ ਉਹਨਾਂ 'ਤੇ ਮੈਂ ਇੱਕ ਸਟੱਡੀ ਜਿਹੜੀ ਹੈਗਾ ਕਰ ਰਿਹਾ ਕਿ ਮੈਂ ਆਪਣੇ ਸ਼ਹਿਰ ਨੂੰ ਹਾਦਸਾ ਮੁਕਤ ਸ਼ਹਿਰ ਬਣਾਉਣਾ ਚਾਹੁੰਦਾ। ਅਤੇ ਮੈਂ ਇਹ ਬੀੜਾ ਚੁੱਕਿਆ ਕਿ ਜਿੰਨੇ ਮੇਰੇ ਸ਼ਹਿਰ 'ਚ ਬਲੈਕ ਸਪੋਟਸ ਨੇ, ਨਾਈਨਟੀ ਵਨ ਬਲੈਕ ਸਪੋਟਸ ਨੇ, ਉਹਨਾਂ ਨੂੰ ਮੈਂ ਵਾਈਟ ਸਪੋਟ 'ਚ ਤਬਦੀਲ ਕਰਕੇ LUDHIANA ਸ਼ਹਿਰ ਨੂੰ ਹਾਦਸਾ ਮੁਕਤ ਸ਼ਹਿਰ ਬਣਾ ਕੇ ਇੱਕ ਨੰਬਰ ਦਾ ਟ੍ਰੈਫਿਕ ਪ੍ਰਤੀ ਸ਼ਹਿਰ ਬਣਾਉਣਾ ਚਾਹੁੰਦਾ। ਅਤੇ ਉਹਦੇ 'ਚ ਮੈਨੂੰ ਜਿਹੜੀ ਸਾਡੇ ਸ਼ਹਿਰ ਨਿਵਾਸੀਆਂ ਦੀ ਸਹਿਯੋਗ ਦੀ ਬਹੁਤ ਲੋੜ ਹੈ। ਅਤੇ ਅਸੀਂ ਜਿਹੜੀ ਵੀ ਗੱਲ ਆਪਣੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ, ਬੇਨਤੀ ਕਰਦੇ ਹਾਂ, ਅਤੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਤੁਸੀਂ ਸਾਡੀ ਇਸ ਜਿਹੜੀ ਅਸੀਂ ਮੁਹਿੰਮ ਛੇੜੀ ਹੈ, ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਜਿਹਦਾ ਇੱਕ ਇੱਕ ਟੀਚਾ ਹੈ ਕਿ LUDHIANA ਸ਼ਹਿਰ ਨੂੰ ਹਾਦਸਾ ਮੁਕਤ ਸ਼ਹਿਰ ਅਤੇ ਜਾਮ ਮੁਕਤ ਸ਼ਹਿਰ ਬਣਾਉਣਾ, ਅਤੇ ਅਸੀਂ ਉਹਦੇ 'ਤੇ ਕੰਮ ਕਰ ਰਹੇ ਹਾਂ। ਸਾਨੂੰ ਤੁਹਾਡੇ ਜਿਹੜੀ ਮਦਦ ਦੀ ਲੋੜ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਜਿਹੜੇ ਅਸੀਂ LUDHIANA ਸ਼ਹਿਰ ਨੂੰ ਹਾਦਸਾ ਮੁਕਤ ਸ਼ਹਿਰ ਬਣਾਉਣ ਵਾਸਤੇ ਜਿਹੜੇ ਵੀ ਉਪਰਾਲੇ ਕਰ ਰਹੇ ਹਾਂ, ਤੁਸੀਂ ਉਹਨਾਂ ਉਪਰਾਲਿਆਂ ਵਿੱਚ ਸਾਡਾ ਸਾਥ ਦਿਓ। ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਅਤੇ ਉਹ ਗੱਲਾਂ ਜਿਹੜੀਆਂ ਤੁਹਾਡੀ ਖੁਦ ਦੀ ਜੀਵਨ ਨੂੰ ਬਚਾਉਣ ਵਾਸਤੇ ਜ਼ਰੂਰੀ ਨੇ, ਉਹਨਾਂ 'ਤੇ ਜ਼ਰੂਰ ਅਮਲ ਕਰਦਿਆਂ ਅੱਜ ਦੀ ਜਿਹੜੀ ਮੁੱਖ ਲੋੜ ਹੈ ਉਹ ਲੇਨ ਡਰਾਈਵਿੰਗ, ਆਪਾਂ ਲੇਨ ਡਰਾਈਵਿੰਗ ਨੂੰ ਮੰਨੀਏ। ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਦੋ ਪਹੀਆ ਵਾਹਨ 'ਤੇ ਹੈਲਮਟ ਪਾਉਣਾ, ਕਾਰ ਵਿੱਚ ਸੀਟ ਬੈਲਟ ਦਾ ਲਗਾਉਣਾ, ਡਰਾਈਵਿੰਗ ਕਰਦੇ ਸਮੇਂ ਮੋਬਾਇਲ ਫੋਨ ਨੂੰ ਨਾ ਸੁਣਨਾ, ਨਾ ਵਰਤਣਾ, ਰੈੱਡ ਲਾਈਟ 'ਚ ਨਾ ਨਾ ਜੰਪ ਕਰਨਾ, ਡੇਂਜਰਸ ਡਰਾਈਵਿੰਗ ਨਾ ਕਰਨਾ, ਰੋਂਗ ਸਾਈਡ ਡਰਾਈਵਿੰਗ ਨਾ ਕਰਨਾ, ਸ਼ਰਾਬ ਪੀ ਕੇ ਗੱਡੀ ਨਾ ਚਲਾਉਣਾ ਵਰਗੇ ਇਹ ਕੁਛ ਅਜਿਹੇ ਅਫੈਂਸ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਉਹ ਇਹ ਨੇ ਜਿਹੜੇ ਸਾਡੇ ਆਪਣੇ ਜੀਵਨ ਨੂੰ ਜੇ ਅਸੀਂ ਕਰਦੇ ਹਾਂ ਤਾਂ ਉਹ ਸਾਡੇ ਜੀਵਨ ਵਾਸਤੇ ਬਹੁਤ ਹੀ ਜ਼ਿਆਦਾ ਖਤਰਨਾਕ ਨੇ। ਸੋ ਆਓ ਆਪਾਂ ਰਲ ਕੇ ਇੱਕ ਕਸਮ ਚੱਕੀਏ ਕਿ ਅਸੀਂ ਆਪਣੇ ਆਪ ਨੂੰ ਵੀ ਬਚਾਉਣਾ ਹੈ ਤੇ ਦੂਜਿਆਂ ਨੂੰ ਵੀ ਬਚਾਉਣਾ ਹੈ, ਤੇ LUDHIANA ਸ਼ਹਿਰ 'ਚ ਲੱਗਦੇ ਜਾਮ ਨੂੰ ਵੀ ਖਤਮ ਕਰਨਾ ਹੈ ਤੇ LUDHIANA ਸ਼ਹਿਰ ਨੂੰ ਹਾਦਸਾ ਮੁਕਤ ਸ਼ਹਿਰ ਬਣਾਉਣਾ। ਤੇ ਆਓ ਰਲ ਕੇ ਯਤਨ ਕਰੀਏ ਤੇ ਆਪਣੇ ਜਿਹੜਾ ਸਾਡਾ ਮਨੋਰਥ ਹੈ ਉਹਦੇ ਵਿੱਚ ਕਾਮਯਾਬ ਹੋਈਏ।
ਸਰ, ਕੋਵਿਡ ਉੱਨੀ ਦਾ ਜੋ ਦੌਰ ਚੱਲ ਰਿਹਾ ਹੈ, ਪੰਜਾਬ ਪੁਲਿਸ ਵੱਲੋਂ ਜਿਹੜੇ ਅਲੱਗ-ਅਲੱਗ ਥਾਵਾਂ ਤੇ ਉਪਰਾਲੇ ਕੀਤੇ ਜਾਣ, LUDHIANA ਪੁਲਿਸ ਵੱਲੋਂ ਕਿਸ ਤਰੀਕੇ ਨਾਲ ਆ ਜਿਹੜੀ ਉਹਨਾਂ ਪੇਸ਼ੈਂਟਸ ਦੀ ਮਦਦ ਕੀਤੀ ਜਾਂਦੀ ਹੈ?
ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਅਸੀਂ ਕੋਵਿਡ ਨੂੰ ਲੈ ਕੇ ਅਸੀਂ ਹਸਪੀਟਲਾਂ ਦਾ ਜਿਹੜਾ ਦੇਖ ਰਹੇ ਸੀ ਕਿ ਕਿਸੇ ਵੀ ਮਰੀਜ਼ ਨੂੰ ਹਸਪੀਟਲ 'ਚ ਪਹੁੰਚਣ ਲਈ ਕੋਈ ਦੇਰੀ ਨਾ ਹੋਵੇ, ਤਾਂ ਉਹ ਚੈੱਕ ਕਰਦੇ ਕਰਦੇ ਮੈਂ ਦੇਖਿਆ ਕਿ ਕਿਉਂਕਿ ਬਾਰਾਂ ਵਜੇ ਤੱਕ ਜਿਹੜਾ ਹੈਗਾ ਉਹ ਸਾਰੇ ਹੋਟਲ ਢਾਬੇ ਵਗੈਰਾ ਬੰਦ ਹੋ ਜਾਂਦੇ ਨੇ, ਤੇ ਕੋਵਿਡ ਦੇ ਪੇਸ਼ੈਂਟ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਅਟੈਂਡੈਂਟ ਨੇ ਉਹਨਾਂ ਨੂੰ ਵੀ ਕਿਤੇ ਜਿਹੜਾ ਭੋਜਨ ਨਹੀਂ ਸੀ ਮਿਲ ਰਿਹਾ।
ਹੂੰ ਅਟੈਂਡੈਂਟ ਨੇ। ਬਿਲਕੁਲ ਬਿਲਕੁਲ
ਤਾਂ ਅਸੀਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਰਕੇਸ਼ ਅਗਰਵਾਲ ਜੀ ਨਾਲ ਗੱਲ ਕੀਤੀ ਤੇ ਅਸੀਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਪ੍ਰਧਾਨ ਸਰਦਾਰ ਪ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨਾਲ ਮੇਰੇ ਆਪਣੇ ਬਹੁਤ ਨੇੜੇ ਦੇ ਸੰਬੰਧ ਨੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਆਪਾਂ ਜਿਹੜਾ ਲੰਗਰ ਹੈ, ਕਿਉਂਕਿ ਜਿਹੜੇ ਲੋਕ ਨੇ ਉਹ ਐਡੀ ਦੂਰ ਆ ਕੇ ਲੰਗਰ ਛਕਣ ਵਾਸਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਉਹ ਪੇਸ਼ੈਂਟ ਨੂੰ ਛੱਡ ਨਹੀਂ ਸਕਦੇ।
ਬਿਲਕੁਲ, ਟਾਈਮ ਨਹੀਂ ਹੁੰਦਾ। ਬਿਲਕੁਲ।
ਤਾਂ ਅਸੀਂ ਉੱਥੋਂ ਇੱਕ ਸ਼ੁਰੂਆਤ ਕੀਤੀ ਤੇ ਅਸੀਂ ਰੋਜ਼ ਹਜ਼ਾਰ ਦੇ ਕਰੀਬ ਬੰਦਿਆਂ ਦਾ ਲੰਗਰ ਜਿਹੜਾ ਤਿਆਰ ਕਰਕੇ ਗੁਰਦੁਆਰਾ ਸਾਹਿਬ ਤੋਂ ਅਸੀਂ ਸਿਵਲ ਹਸਪੀਟਲ ਭੇਜਦੇ ਹਾਂ, ਜਿੱਥੇ ਉਹਨਾਂ ਵੱਲੋਂ ਜਿਹੜੇ ਕੋਵਿਡ ਪੇਸ਼ੈਂਟ ਹੈ ਉਹਨਾਂ ਨੂੰ ਵੀ ਤੇ ਉਹਨਾਂ ਦੇ ਜਿਹੜੇ ਅਟੈਂਡੈਂਟ ਆ ਉਹਨਾਂ ਨੂੰ ਵੀ ਜਿਹੜਾ ਲੰਗਰ ਅਸੀਂ ਮੁਹੱਈਆ ਕਰਾ ਰਹੇ ਹਾਂ।
ਓਕੇ ਓਕੇ ਅਟੈਂਡੈਂਟਸ। ਓਕੇ।
ਇਹਦੇ ਨਾਲ ਨਾਲ ਸਾਡੀ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਯਤਨਾਂ ਨੂੰ ਦੇਖਦਿਆਂ ਇਹ ਪੁਲਿਸ ਨੂੰ ਡਿਊਟੀ ਦਿੱਤੀ ਗਈ ਕਿ ਜਿਹੜਾ ਕੋਵਿਡ ਪੇਸ਼ੈਂਟ ਨੇ ਉਹਨਾਂ ਨੂੰ ਤੇ ਉਹਨਾਂ ਦੇ ਜਿਹੜੇ ਅਟੈਂਡੈਂਟ ਜਿਹੜੇ ਘਰਾਂ 'ਚ ਜਿਹੜੇ ਹੋਮ ਆਈਸੋਲੇਟ ਹੋਏ ਹੋਏ ਨੇ ਉਹਨਾਂ ਨੂੰ ਜਿਹੜਾ ਲੰਗਰ ਪ੍ਰੋਵਾਈਡ ਕਰਾਇਆ ਜਾਵੇ।
ਹੂੰ ਜੀ।
ਤੇ ਸਾਡੇ LUDHIANA ਪੁਲਿਸ ਵੱਲੋਂ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਟੀਮਾਂ ਬਣਾਈਆਂ ਗਈਆਂ ਨੇ, ਜਿਹਦੇ ਵਿੱਚ ਮੈਂ ਵੀ ਇੱਕ ਮੈਂਬਰ ਹਾਂ, ਤੇ ਜਿਹੜਾ ਕੋਵਿਡ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਫੋਨ ਕਰਦੇ ਤੇ ਉਹਨਾਂ ਦੇ ਘਰੇ ਲੰਗਰ ਜਾ ਰਿਹਾ।
ਓਕੇ। ਜੀ। ਓਕੇ।
ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਜਿਹੜੇ ਸਾਡੇ ਲੋਕ ਨੇ ਜਿਹੜੇ ਅਜਿਹੀ ਸੇਵਾ ਨਿਭਾਉਂਦੇ ਨੇ, ਪਹਿਲਾਂ ਵੀ ਨਿਭਾਉਂਦੇ ਰਹੇ ਨੇ, ਹੁਣ ਵੀ ਨਿਭਾ ਰਹੇ ਨੇ, ਤੁਹਾਡੇ ਘਰਾਂ ਦੇ ਨੇੜੇ ਹਸਪੀਟਲ ਨੇ ਜਾਂ ਕੋਈ ਤੁਹਾਡੇ ਘਰ ਦੇ ਨੇੜੇ ਹੀ ਕੋਈ ਅਜਿਹਾ ਵਿਅਕਤੀ ਹੈ ਜਿਹੜਾ ਕੋਵਿਡ ਕਰਕੇ ਚਾਹੇ ਉਹ ਬਿਮਾਰ ਹੈ, ਜੇ ਬਿਮਾਰ ਨਹੀਂ ਜਾਂ ਕਿਸੇ ਹੋਰ ਕਾਰਨ ਕਰਕੇ ਉਹ ਤੁਹਾਨੂੰ ਲੱਗਦਾ ਕਿ ਉਹਦੇ ਘਰੇ ਰੋਟੀ ਜਿਹੜੀ ਪਾਣੀ ਦੀ ਕੋਈ ਦਿੱਕਤ ਆ ਰਹੀ ਹੈ, ਤਾਂ ਆਪਾਂ ਰਲ ਕੇ ਅਜਿਹਾ ਹੰਭਲਾ ਮਾਰੀਏ ਕਿ ਸਾਡੇ ਗਲੀ ਮੁਹੱਲੇ, ਸਾਡੇ ਸ਼ਹਿਰ ਵਿੱਚ ਕੋਈ ਵੀ ਬੰਦਾ ਭੁੱਖਾ ਨਾ ਸੌਵੇ।
ਹੂੰ ਜੀ।
ਤੇ ਮੈਂ ਬੇਨਤੀ ਕਰੂੰਗਾ ਕਿ ਅਜਿਹੇ ਬੰਦਿਆਂ ਦੀ ਆਪਾਂ ਰਲ ਕੇ ਸਾਰੇ ਸਾਰ ਲਈਏ, ਮਦਦ ਕਰੀਏ।
ਮਦਦ ਜ਼ਰੂਰ ਕਰੀਏ ਜੀ।
ਜੇ ਕਿਸੇ ਨੂੰ ਕਿਤੇ ਵੀ ਕਿਸੇ ਲੰਗਰ ਦੀ ਲੋੜ ਹੁੰਦੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਨੇ।
ਅਸੀਂ ਜਿਹੜਾ ਹੈਗਾ ਉਹਨਾਂ ਦੀ ਜਿਹੜੀ ਲੰਗਰ ਦੀ ਸੇਵਾ ਅਸੀਂ ਉਹਨਾਂ ਦੇ ਘਰ ਤੱਕ ਮੁਹੱਈਆ ਕਰਾਵਾਂਗੇ।
ਓਕੇ ਜੀ, ਇਹ ਬਹੁਤ ਵਧੀਆ ਉਪਰਾਲਾ ਜੀ ਪੁਲਿਸ ਵੱਲੋਂ ਕੀਤਾ ਜਾ ਰਿਹਾ। Thank you so much sir, ਸਾਨੂੰ ਇੰਨਾ ਪ੍ਰੀਸ਼ੀਅਸ ਟਾਈਮ ਦੇਣ ਦੇ ਲਈ। ਅਸੀਂ ਵੀ ਜਨਤਾ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਪੰਜਾਬ ਪੁਲਿਸ ਜੋ ਕਿ ਦਿਨ ਰਾਤ ਮਿਹਨਤ ਕਰ ਰਹੀ ਹੈ, ਲੁਧਿਆਣੇ ਸ਼ਹਿਰ ਦੇ ਵਿੱਚ ਵੀ ਜੇ ਗੱਲ ਕਰੀਏ, TRAFFIC POLICE ਦਿਨ ਰਾਤ ਮੋਹਰੀ ਹੋ ਕੇ ਤੁਹਾਡੀ ਸੁਰੱਖਿਆ ਦੇ ਲਈ, ਤੁਹਾਡੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਤੁਹਾਡੇ ਤੇ ਜੋ ਨਿਯਮ ਲਾਗੂ ਕਰ ਰਹੀ ਹੈ, ਪਲੀਜ਼ ਉਹਨਾਂ ਦੀ ਪਾਲਣਾ ਜ਼ਰੂਰ ਕਰੋ, ਕਿਉਂਕਿ ਮਨੁੱਖੀ ਜਾਨ ਤੋਂ ਕੀਮਤੀ ਕੋਈ ਵੀ ਚੀਜ਼ ਨਹੀਂ ਹੁੰਦੀ। ਸੋ ਹੋਰ ਵੀ ਅਪਡੇਟ ਲੈ ਕੇ, ਹੋਰ ਸੈਲੀਬ੍ਰਿਟੀਜ਼ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਰੂਬਰੂ ਹੋਵਾਂਗੇ। ਤੁਸੀਂ ਵੇਖਦੇ ਰਹੋ The Kiran Show.